ਕਿ ਤੁਹਾਨੂੰ ਪਤਾ ਪਿਛਲੇ ਦਿਨਾਂ ਤੋਂ ਲਗਾਤਾਰ ਅ, ਜਿਹੜਾ ਰੌਲਾ ਪੂਰੇ ਪੰਜਾਬ 'ਚ ਪੈ ਰਿਹਾ ਸੀਗਾ ਬਲਾਕ ਸੰਮਤੀ ਦੇ ਪੇਪਰ ਫਾਈਲ ਕਰਨ ਨੂੰ ਲੈ ਕੇ, ਜ਼ਿਲ੍ਹਾ ਪ੍ਰੀਸ਼ਦ ਦੇ ਪੇਪਰ ਫਾਈਲ ਕਰਨ ਨੂੰ ਲੈ ਕੇ। ਡੇਰਾ ਬਾਬਾ ਨਾਨਕ ਦੇ ਵਿੱਚ ਤੇ ਤੁਸੀਂ ਦੇਖ ਹੀ ਲਿਆ ਜੋ ਹੋਇਆ, ਔਰ ਉੱਥੇ ਮੈਨੂੰ ਪਤਾ ਲੱਗਿਆ ਵੀ ਕਲਾਨੌਰ ਡੇਰਾ ਸਾਰਾ ਹੀ ਲਗਭਗ ਜਿਹੜੀਆਂ ਬਲਾਕ ਸੰਮਤੀਆਂ ਦੇ ਕਾਗਜ਼ ਰੱਦ ਕਰਤੇ ਆ। ਕਾਦੀਆਂ ਪ੍ਰਤਾਪ ਬਾਜਵਾ ਜੀ ਨਾਲ ਸਵੇਰੇ ਗੱਲ ਹੋਈ ਸੀ, ਉਹਨਾਂ ਦੇ ਵੀ ਮੋਰ ਦੈਨ ਪੰਜਾਹ ਪਰਸੈਂਟ ਜਿਹੜੇ ਆ ਰੱਦ ਕਰਤੇ ਆ। ਔਰ ਇਸੇ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਵੀ ਉਹਨਾਂ ਨੇ ਅ, ਕਾਗਜ਼ ਜਿਹੜੇ ਇੱਕੀ ਬਲਾਕ ਸੰਮਤੀਆਂ ਨੇ ਮੇਰੇ, ਜਿਹਦੇ ਚੋਂ ਪੰਦਰਾਂ ਰੱਦ ਕਰਤੀਆਂ, ਔਰ ਇੱਕੀ ਬਲਾਕ ਸੰਮਤੀਆਂ ਤੇ ਮੈਂ ਲਗਭਗ ਚਾਲੀ ਤੋਂ ਬਤਾਲੀ ਕੈਂਡੀਡੇਟਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਸੀ। ਵਕੀਲਾਂ ਤੋਂ ਵੀ ਚੈੱਕ ਕਰਾਏ, ਚਾਰ ਚਾਰ ਵਾਰੀ ਚੈੱਕ ਕਰਾਏ ਫੇਰ ਤਾਂ- ਔਰ ਲਾਸਟ ਦੇ ਵਿੱਚ ਮੈਂ ਖੁਦ ਵੀ ਚੈੱਕ ਕੀਤੇ, ਔਰ ਐਨਓਸੀਆਂ, ਚੁੱਲ੍ਹਾ ਟੈਕਸ, ਐਫੀਡੇਵਿਟ, ਐਵਰੀਥਿੰਗ ਜਿਹੜੀ ਅਸੀਂ ਉਹਦੇ ਨਾਲ ਲਾਈ। ਔਰ ਅ, ਜਿਸ ਤਰੀਕੇ ਦੇ ਨਾਲ ਸਰਕਾਰ ਕਹਿ ਰਹੀ ਸੀ ਕਿ ਅਸੀਂ ਕਾਗਜ਼ ਰੱਦ ਨਹੀਂ ਕਰਨੇ, ਫਲਾਣ ਨਹੀਂ ਕਰਨਾ, ਉਹਨਾਂ ਨੇ ਅ, ਕਾਗਜ਼ ਰੱਦ ਕਰਤੇ ਔਰ ਛੇ ਛੇ ਸੰਮਤੀਆਂ ਸਿਰਫ ਰਹਿਣ ਦਿੱਤੀਆਂ, ਮ- ਕਿਉਂਕਿ ਜੇ ਅਸੀਂ ਛੇਆਂ ਤੇ ਵੀ ਲੜਦੇ ਹਾਂ ਤੇ ਕੋਈ ਉਹ ਚੇਅਰਮੈਨ ਜਾਂ ਵਾਈਸ ਚੇਅਰਮੈਨ ਬਣਨ ਵਾਲੀ ਤੇ ਗੱਲ ਨਹੀਂ ਰਹੀ, ਕਿਉਂਕਿ ਉਹਨਾਂ ਨੇ ਪੰਦਰਾਂ ਅਹੁਦਾ ਡਾਲੀਆਂ। ਪਹਿਲਾਂ ਤੇ ਮੇਰਾ ਇਹ ਚੈਲੰਜ ਆ ਰਮਨ ਬਹਿਲ ਨੂੰ ਕਿ ਯਾਰ ਛੱਡ ਆ ਜਿਹੜੀਆਂ ਛੇ ਆ, ਇਹ ਵੀ ਰਿਜੈਕਟ ਕਰਾ ਦੇ, ਮੈਂ ਲਿਖ ਕੇ ਦੇ ਦਿੰਦਾ। ਸਿਰਫ ਇੱਕ ਆਪਣੇ ਪਿੰਡ ਦੀ ਹਯਾਤ ਨਗਰ ਦੀ ਬਲਾਕ ਸੰਮਤੀ ਹੈ ਜਿਹੜੀ, ਉਹ ਵੀ ਇਹਦੇ ਪੱਲੇ ਕੱਖ ਨਹੀਂ, ਉਹ ਵੀ ਰਿਜੈਕਟ ਕਰਾਤੇ ਇਹਨੇ ਕਾਗਜ਼। ਆ ਛੇ ਜੂਨ ਨਾਲ ਇਲੈਕਸ਼ਨ ਲੜਾਂਗੇ ਡਟ ਕੇ, ਰਿਜ਼ਲਟ ਪ੍ਰਮਾਤਮਾ ਦੇ ਹੱਥ ਆ, ਚੀਕਾਂ ਪਵਾ ਦਾਂਗਾ ਇਹਨਾਂ ਦੇ ਇਲੈਕਸ਼ਨ ਦੇ ਵਿੱਚ। ਜ਼ਿਲ੍ਹਾ ਪ੍ਰੀਸ਼ਦ ਵੀ ਲੜਾਂਗੇ ਤੇ ਇਹ ਵੀ ਛੇ ਜੂਨ ਜਿਹੜੇ ਛੱਡੇ ਆ, ਇਹ ਵੀ ਲੜਾਂਗੇ। ਇਹ ਨਹੀਂ ਵੀ ਹੁਣ ਅ, ਸੰਮਤੀ ਨਹੀਂ ਪੂਰੀ ਹੋਣੀ ਤੇ ਕਿਉਂ, ਕੀ ਫਾਇਦਾ ਲੜਨ ਦਾ। ਅਸੀਂ ਲੜਾਂਗੇ, ਡਟ ਕੇ ਲੜਾਂਗਾ, ਸਾਰੇ ਵਰਕਰ ਜਿਹੜੇ ਆ ਇਹਨਾਂ ਫੈਨ ਦੇ ਲੜਨਾ। ਔਰ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਐਸਡੀਐਮ ਗੁਰਦਾਸਪੁਰ ਦਾ, ਮੈਡਮ ਅਨੁਪ੍ਰੀਤ ਕੌਰ ਦਾ। ਔਰ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਅਨੁਪ੍ਰੀਤ ਕੌਰ ਮੈਡਮ ਦੇ ਅਹ, ਮੈਨੂੰ ਨਹੀਂ ਪਤਾ ਉਹ ਉਹਨਾਂ ਦੇ ਹਸਬੈਂਡ ਆ ਕਿ ਕੀ ਆ, ਜੁਗਰਾਜ ਸਿੰਘ ਨੇ ਕੋਈ, ਪਹਿਲੇ ਹਸਬੈਂਡ ਤੇ ਇਹਨਾਂ ਦੇ ਬਚਿੱਤਰ ਸਿੰਘ ਢਿੱਲੋਂ ਸੀਗੇ ਕੋਈ। ਤੇ ਜੁਗਰਾਜ ਸਿੰਘ ਹੋਣਾ ਦਾ ਮੈਨੂੰ ਫੋਨ ਆਉਂਦਾ ਆ, ਮੈਂ ਤੁਹਾਨੂੰ ਆ ਦਿਖਾਉਣਾ ਇਹਦਾ ਸ਼ਾਰਟ ਆ, ਮੈਂ ਕਹੂੰਗਾ ਜ਼ਰੂਰ ਦਿਖਾਇਓ, ਜੁਗਰਾਜ ਸਿੰਘ ਰੰਧਾਵਾ। ਔਰ ਇਹਨਾਂ ਦਾ ਮੈਨੂੰ ਮੈਸੇਜ ਆਇਆ, ਅ, ਸਤਿ ਸ੍ਰੀ ਅਕਾਲ ਸਰ, ਜੁਗਰਾਜ ਸਿੰਘ ਰੰਧਾਵਾ। ਆਹ ਦੇਖ ਲਓ ਧਿਆਨ ਨਾਲ ਹੁਣ, ਤੇ ਮੈਂ ਹਾਈ ਕੋਰਟ ਵੀ ਜਾ ਰਿਹਾ। ਔਰ ਇਹਦੇ 'ਚ ਉਸ ਤੋਂ ਬਾਅਦ ਮੈਨੂੰ ਉਹਨਾਂ ਦੀ ਕਾਲ ਆਉਂਦੀ ਆ, ਗੱਲ ਹੁੰਦੀ ਆ, ਐਂਡ he said ਕਿ ਮੈਂ ਉਹਨਾਂ ਦਾ ਹਸਬੈਂਡ ਆ, ਬਾਕੀ ਪ੍ਰਮਾਤਮਾ ਜਾਣਦਾ ਹਸਬੈਂਡ ਨੇ ਕਿ ਕੌਣ ਨੇ। ਤੇ ਇਸ ਤੋਂ ਬਾਅਦ ਜਦੋਂ ਗੱਲ ਹੁੰਦੀ ਆ, ਉਹਨਾਂ ਦਾ ਇੱਕੋ ਸੀਗਾ ਕਿ ਮੈਂ ਇੰਟਕ ਦਾ ਪ੍ਰਧਾਨ ਵੀ ਅੰਮ੍ਰਿਤਸਰ ਦਾ, ਜੋ ਉਹਨਾਂ ਦੱਸਿਆ ਕਿ ਕਾਂਗਰਸ ਪਾਰਟੀ ਦਾ, ਤੇ ਅਸੀਂ ਤੇ ਕਾਂਗਰਸ ਦੇ ਪੱਕੇ ਬੰਦੇ ਆ। ਮੈਂ ਕਿਹਾ ਜੀ ਠੀਕ ਆ, ਵਧੀਆ ਗੱਲ ਆ। ਫਿਰ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਜੋ ਫੇਅਰ ਆ ਤੁਸੀਂ ਮੈਡਮ ਨੂੰ ਕਹਿ ਦਿਓ, ਉਹ ਫੇਅਰ ਕਰਨਾ ਆ, ਸਗੋਂ ਸਾਰੇ ਕਾਗਜ਼ ਬਹਾਲ ਕਰੋ, ਪਤਾ ਲੱਗੇ ਕਿਹਦੇ ਪੱਲੇ ਕੀ ਆ। ਉਹ ਕਹਿੰਦੇ ਬਿਲਕੁਲ ਇਦਾਂ ਹੀ ਹੋਏਗਾ। ਔਰ ਮੈਨੂੰ ਉਹ ਫੋਨ ਉਹਨਾਂ ਦੇ ਲਗਾਤਾਰ ਆਉਂਦੇ, ਰਾਤੀ ਵੀ ਆਇਆ ਉਹਨਾਂ ਦਾ ਫੋਨ ਸਾਢੇ ਪੌਣੇ ਕੁ ਦਸ ਵਜੇ, ਕਹਿੰਦੇ ਜੀ ਐਮਐਲਏ ਸਾਹਿਬ ਤੁਹਾਡੇ ਕਾਗਜ਼ ਅਸੀਂ ਬਿਲਕੁਲ ਬਹਾਲ ਕਰ ਰਹੇ ਹਾਂ। ਇੱਕ ਇਹਨਾਂ ਨੇ ਮੇਰੇ ਕੋਲ ਪੇਜ ਵੀ ਮੰਗਾਇਆ, ਕਹਿੰਦੇ ਇੱਕ ਕਾਗਜ਼ ਆ ਉਹਦਾ ਅਸੀਂ ਚੇਂਜ ਕਰਨਾ, ਰਿਪਲੇਸ ਕਰਨਾ ਆ, ਤੇ ਉਹ ਜਿਹੜਾ ਅਥਾਰਟੀ ਲੈਟਰ ਆ ਉਹ 'ਚ ਨਾਮ ਸਹੀ ਨਹੀਂ ਲੱਭ ਰਿਹਾ ਤੇ ਉਹਦੀ ਕਾਪੀ ਦਿਓ। ਖੁਦ ਡੀਸੀ ਦਫ਼ਤਰ ਦੇ ਬਾਹਰ ਜਿਹੜੀਆਂ ਪੌੜੀਆਂ ਮੁੰਡਾ ਦੇ ਕੇ ਆਇਆ ਪਿੰਦਰ, ਆ ਖੜਾ ਤੁਹਾਡੇ ਸਾਹਮਣੇ, ਉਹਦੀ ਰਿਕਾਰਡਿੰਗ ਕਢਾ ਲਓ ਡੀਸੀ ਦਫ਼ਤਰ ਦੇ। ਪਹਿਲੀ ਗੱਲ ਤੇ ਇਹ ਐਸਡੀਐਮ ਦਫ਼ਤਰ ਕੀ ਕਰਦਾ ਸੀ ਵੀ ਜੁਗਰਾਜ ਸਿੰਘ, ਇਹ ਉੱਥੇ ਬਹਿ ਕੇ ਤੇ ਇਹਨੇ ਕਾਗਜ਼ ਮੰਗਾ ਕੇ ਇਹਨੇ ਉਹ ਸਾਰੀਆਂ ਜਿਹੜੀਆਂ ਫਾਈਲਾਂ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਰਿਜੈਕਟ ਕਰਤੀਆਂ। ਔਰ ਫਿਰ ਇੱਥੋਂ ਤੱਕ ਵੀ ਮੈਨੂੰ ਜੁਗਰਾਜ ਸਿੰਘ ਵੱਲੋਂ ਕਿਹਾ ਗਿਆ ਤੇ ਮੈਡਮ ਵੱਲੋਂ ਵੀ ਕਿਹਾ ਗਿਆ ਕਿ ਸਰ, ਮੈਂ ਜਦੋਂ ਖਿੱਚਿਆ ਵੀ ਨਾ ਗਲਤ ਕੰਮ ਕਰੋ, ਕਹਿੰਦੇ ਸਰ ਕਈ ਮਜਬੂਰੀਆਂ ਹੁੰਦੀਆਂ ਨੇ। ਫਿਰ ਉਹ ਉਦੋਂ ਤਾਈਂ ਤੇ ਮੈਨੂੰ ਬਹੁਤਾ ਪਤਾ ਨਹੀਂ ਸੀਗਾ ਕਿ ਕੀ ਮਜਬੂਰੀਆਂ ਨੇ। ਫਿਰ ਉਹ ਕਹਿੰਦੇ ਕਿ ਸਰ ਸਾਡੇ ਤੇ ਕੋਈ ਕੇਸ ਕੂਸ ਚੱਲਦਾ, ਸਾਨੂੰ ਪ੍ਰੈਸ਼ਰ ਬਹੁਤ ਆ, ਤੇ ਉਹ ਕਹਿੰਦੇ ਜੇ ਤੁਸੀਂ ਕਾਗਜ਼ ਰੱਦ ਨਾ ਕੀਤੇ ਤੇ ਤੁਹਾਨੂੰ ਜਿਹੜਾ ਉਸ ਕੇਸ ਦੇ ਵਿੱਚ ਟੰਗ ਦਿਆਂਗੇ।
ਐਸਡੀਐਮ ਦੇ ਕੇਸ ਚੱਲ ਰਿਹਾ ਜੀ?
ਬਿਲਕੁਲ ਜੀ, ਉਹ ਤਾਂ ਪਤਾ ਮੈਨੂੰ ਬਾਅਦ ਚ ਲੱਗਿਆ ਵੀ ਇੱਡਾ ਕਿਹੜਾ ਜ਼ਬਰਦਸਤ ਕੇਸ ਆ ਜਿੱਥੋਂ ਇਹ ਮੈਡਮ ਡਰ ਗਈ। ਕਹਿੰਦੇ ਦਲੇਰੀ ਬੜੀ ਆ ਮੈਡਮ ਪੈਸੇ ਪੂਏ ਖਾਣ ਚ ਵੀ ਤੇ ਬਾਕੀ ਕੰਮਾਂ ਚ ਵੀ। ਤੇ ਮੈਂ ਤਾਂ ਉਸੇ ਭਰੋਸੇ 'ਚ ਰਿਹਾ ਵੀ ਜਿਹੜੀ ਚਲੋ ਅਜੇ ਛੋਟੀ ਉਮਰ ਆ, ਦਲੇਰ ਆ, ਅਜੇ ਪੰਜਾਬ ਦੀ ਸੇਵਾ ਕਰਨੀ ਇਹਨਾਂ ਲੋਕਾਂ ਨੇ ਛੋਟੀ ਉਮਰ ਦੇ ਵਿੱਚ, ਤੇ ਮੈਂ ਬਹੁਤਾ ਉਹਦੇ ਤੇ ਵਿਸ਼ਵਾਸ ਕਰ ਲਿਆ ਤੇ ਦਮ ਸੀ। ਤੇ ਫਿਰ ਐਡੀ ਜਿਹੜੀ ਇਹਦੀ ਜੁਰਤ ਸੀ ਐਸਡੀਐਮ 'ਚ ਤੇ ਦੱਸ ਕੇ ਰਿਜੈਕਟ ਕਰਦੀ। ਨਾਲੇ ਮੈਂ ਰਾਤ ਦੱਸਦਾ ਪੇ ਇਹਨਾਂ ਨਾਲ ਅਫਸਰਾਂ ਨਾਲ ਕਬੱਡੀ ਕਿੱਦਾਂ ਖੇਡੀਦੀ ਆ। ਭਰੋਸੇ 'ਚ ਲੈ ਕੇ ਇਹਨਾਂ ਨੇ, ਉਹ ਕਹਿੰਦੇ ਨਾ ਧਰਤੀ ਦੇ ਉੱਤੇ ਜਿਹੜਾ ਸਭ ਤੋਂ ਬੋਝ ਕਹਿੰਦੇ ਕਿਹਦਾ ਹੁੰਦਾ, ਕਹਿੰਦੇ ਕਿਰਤਘਣ ਦਾ, ਵਿਸ਼ਵਾਸਘਾਤੀ ਦਾ, ਇਹ ਉਹ ਮੈਡਮ ਆ। ਚਲੋ ਇਹ ਉਹਨੂੰ ਉਹਦੀ ਉਹਦਾ ਕਰੈਕਟਰ ਉਹ ਜਾਣੇ, ਪਰ ਜਦੋਂ ਉਹਨਾਂ ਨੇ ਮੈਨੂੰ ਆਪਣੀ ਬੇਵਸੀ ਦੱਸੀ ਕਿ ਸਾਡੇ ਤੇ ਕੇਸ ਨੇ ਤੇ ਇੱਕ ਐਮਐਲਏ ਸਾਡੀ ਬਹੁਤ ਵੱਡੀ ਮਜਬੂਰੀ ਆ, ਸਾਨੂੰ ਦਬਕਾ ਵੱਜ ਗਿਆ। ਇੱਕ ਕੋਈ ਦਿੱਲੀ ਦਾ ਦਿਨੇਸ਼ ਸ਼ਰਮਾ ਆ, ਦੀਪਕ ਦੀਪਕ ਸ਼ਰਮਾ, ਉਹਦਾ ਮੈਂ ਚਾਹੂੰਗਾ ਕਿ ਤੁਹਾਡੇ ਮੀਡੀਆ, ਮੈਂ ਹਾਈ ਕੋਰਟ ਵੀ ਜਾਵਾਂਗਾ, ਉਸ ਬੰਦੇ ਨੇ ਪੂਰੇ ਐਸਡੀਐਮ ਏਡੀਸੀ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਟੈਲੀਫੋਨ ਕੀਤੇ, ਉਹਦਾ ਨੰਬਰ ਮੈਨੂੰ ਹੈਗਾ। ਉਸ ਨੰਬਰ ਤੋਂ ਉਹ ਕੱਲ ਜਿਹੜੇ ਆ ਅਨੇਕਾਂ ਟੈਲੀਫੋਨ ਪੰਜਾਬ ਦੇ ਅਫਸਰਾਂ ਨੂੰ ਆਏ ਆ। ਔਰ ਇਹ ਹਾਈ ਕੋਰਟ ਦੇ ਵਿੱਚ ਅਸੀਂ ਅੱਜ ਪੰਦਰਾਂ ਕੈਂਡੀਡੇਟ ਜਿਹੜੇ ਪੰਦਰਾਂ ਮਤਲਬ ਪੰਦਰਾਂ ਦੂਣੀ ਤੀਹ ਤੀਹ ਫਾਈਲਾਂ ਸੀਗੀਆਂ ਜਿਹੜੀਆਂ ਇਹਨਾਂ ਰਿਜੈਕਟ ਕੀਤੀਆਂ, ਇੱਕ ਇੱਕ ਨਹੀਂ ਭਰੀ, ਦੋ ਦੋ ਫਾਈਲਾਂ ਭਰੀਆਂ, ਕਿਤੇ ਭੁਲੇਖੇ ਚ ਰਹਿਣ ਵੀ ਇਹਨਾਂ ਕੋਲ ਬੰਦੇ ਆ ਨਹੀਂ। ਮੈਡਮ ਦੀ ਮਿਹਰਬਾਨੀ ਹੋਈ ਆ। ਔਰ ਮੈਡਮ ਦਾ ਕੇਸ ਦਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹਦਾ ਮੈਂ ਘੋਖ ਕੀਤੀ ਵੀ ਇੰਨੀ ਵੱਡੀ ਮਜਬੂਰੀ ਮੈਡਮ ਦੀ ਕਿਹੜੀ ਬਣ ਗਈ ਆ। ਇਹ ਮੈਡਮ ਦਾ ਜੀ ਕੇਸ ਆ ਰਾਜਸਥਾਨ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਕੇ ਨਿਰਮਾਣ ਵਕਤ ਭੂਮੀਹੀਨ ਲੋਗੋਂ ਕੋ ਅਧਿਗ੍ਰਹਿਣ ਕਾ ਲਾਭ ਦਿਲਵਾਨੇ ਕਾ ਆਰੋਪ। ਇਹ ਆ ਦੇਖੋ ਕਾਫੀ ਵੱਡਾ ਇਹਦੇ ਤੇ ਇਹਨਾਂ ਤੇ ਆਰੋਪ ਨੇ, ਜਿਹਦੀਆਂ ਕਈ ਅਨੇਕਾਂ ਸਿੱਟਾਂ ਬਣ ਚੁੱਕੀਆਂ ਨੇ। ਉਦੋਂ ਇੱਥੇ ਡੀਸੀ ਸੀਗੇ ਸੱਭਰਵਾਲ ਸਾਹਿਬ, ਪ੍ਰਦੀਪ ਸੱਭਰਵਾਲ ਜੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਦੀ ਇਨਕੁਆਇਰੀ ਕੀਤੀ। ਔਰ ਇਸ ਮੈਡਮ ਦੇ ਖਿਲਾਫ ਕੇਸ ਆ ਮੁਕੱਦਮਾ ਨੰਬਰ ਸੰਤਾਲੀ ਤੇ ਜੁਰਮ ਧਾਰਾ ਲੱਗੀਆਂ ਚਾਰ ਸੌ ਉੱਨੀ, ਚਾਰ ਸੌ ਵੀਹ, ਚਾਰ ਸੌ ਨੌ, ਇੱਕ ਸੌ ਵੀਹ ਬੀ, ਔਰ ਤਕਰੀਬਨ ਇੱਕ ਕਰੋੜ ਤਰੇਹਠ ਲੱਖ ਰੁਪਏ ਦਾ ਇਹ ਗਬਨ ਜਿਹੜਾ ਮੈਡਮ ਨੇ ਕੀਤਾ।
ਜਿਹਦੀ ਐਫ ਆਈ ਆਰ ਦੇ ਬਾਅਦ ਅਨੇਕਾਂ ਜਿਹੜੇ ਸਿਟਸ ਬਣੀਆਂ ਔਰ ਸਾਰੀਆਂ ਮੈਡਮ ਦੇ ਜੋ ਮੈਨੂੰ ਪਤਾ ਲੱਗਾ ਅਗੇਂਸਟ ਹੋਈਆਂ ਨੇ। ਔਰ ਲੇਟੈਸਟ ਜੋ ਮੈਨੂੰ ਅੱਜ ਪਤਾ ਲੱਗਾ ਆ, ਉਹ ਇਹ ਪਤਾ ਲੱਗਾ ਕਿ ਚਾਰ ਪੰਜ ਦਿਨ ਜਾਂ ਕੁਝ ਦਿਨ ਪਹਿਲਾਂ ਚਲਾਨ ਵੀ ਜਿਹੜਾ ਮੈਡਮ ਦੇ ਖਿਲਾਫ ਪੇਸ਼ ਹੋ ਚੁੱਕਾ ਆ। ਸੋ ਉਸ ਚੀਜ਼ ਦੇ ਡਰ ਕਾਰਨ ਇਹ ਮੈਡਮ ਨੇ ਜਿਹੜਾ ਮਜਬੂਰਨ ਹੋ ਸਕਦਾ ਨਾ ਰਿਜੈਕਟ ਕਰਦੇ, ਪਰ ਹੁਣ ਕਰਪਸ਼ਨ ਜਿਸ ਬੰਦੇ ਨੇ ਕੀਤੀ ਹੋਵੇ ਉਹਦੀ ਮਜਬੂਰੀ ਬਣ ਜਾਂਦੀ ਹੈ, ਮੈਂ ਸਮਝ ਸਕਣਾ। ਉਹ ਤੇ ਮੈਂ ਜਦੋਂ ਘੋਖ ਕੀਤੀ, ਇਹਨਾਂ ਦੇ ਸਾਬਕਾ ਜਿਹੜੇ ਪਤੀ ਨੇ ਬਚਿੱਤਰ ਸਿੰਘ ਜੀ, ਉਹਨਾਂ ਨੂੰ ਵੀ ਪੁੱਛਿਆ, ਮੈਂ ਕਿਹਾ ਜੀ ਐਵੇਂ ਕਿਸੇ ਦੇ ਗਲਤ ਐਲੀਗੇਸ਼ਨ ਨਾ ਲੱਗੇ। ਮੇਰੀ ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਨਹੀਂ ਸਰ ਤੁਸੀਂ ਛੱਡ ਦਿਓ ਗੱਲ। ਵੀ ਮੈਂ ਦੋ ਤਿੰਨ ਅਫਸਰਾਂ ਵੱਡਿਆਂ ਨਾਲ ਵੀ ਗੱਲ ਕੀਤੀ ਜਿਹੜੇ ਰਿਟਾਇਰ ਹੋ ਗਏ, ਹੋਰ ਵੀ ਇੱਕ ਦੋ ਅਫਸਰਾਂ ਨਾਲ, ਉਹਨਾਂ ਨੇ ਵੀ ਕਿਹਾ ਕਿ ਸਰ ਕੰਨਾਂ ਨੂੰ ਹੱਥ ਲਾ ਲਓ, ਇੱਕ ਵੀ ਕੰਮ ਇਸ ਐਸਡੀਐਮ ਵੱਲੋਂ ਅੱਜ ਤੱਕ ਚੰਗਾ ਨਹੀਂ ਕੀਤਾ ਗਿਆ। ਇੱਕ ਤੇ ਇਹ ਗਬਨ ਆ, ਔਰ ਇਹਦੇ ਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜ ਬੰਦੇ ਨੇ ਜੋ ਇਹਦੀ ਇਨਕੁਆਇਰੀ ਚ ਆਇਆ, ਜਸਬੀਰ ਕੌਰ ਨਿਵਾਸੀ ਮਾਨਾਵਾਲਾ ਅੰਮ੍ਰਿਤਸਰ, ਰਾਜਵਿੰਦਰ ਕੌਰ ਨਿਵਾਸੀ ਫਤਿਹਪੁਰ ਅਲਗੋਂ ਮਹਿਮੂਦਪੁਰਾ ਤਰਨਤਾਰਨ, ਸਰਤਾਰ ਸਿੰਘ ਨਿਵਾਸੀ ਕੋਟ ਦਸੌਂਦੀਮਲ, ਵਿਕਰਮਜੀਤ ਸਿੰਘ ਨਿਵਾਸੀ ਹੁਸ਼ਿਆਰ ਨਗਰ ਅੰਮ੍ਰਿਤਸਰ ਅਤੇ ਗੁਰਜੀਤ ਕੌਰ ਨਿਵਾਸੀ ਕੋਟ ਦਸੌਂਦੀਮਲ। ਇਹ ਬਰਾ ਬਰਾੜ ਸਾਹਿਬ ਨੇ ਅਫਸਰ ਨੇ ਜਿਨ੍ਹਾਂ ਨੇ ਜਾਂਚ ਕੀਤੀ ਆ ਔਰ ਪੰਜ ਸਤੰਬਰ ਦੋ ਹਜ਼ਾਰ ਉੱਨੀ ਕੋ ਥਾਣਾ ਸਿਟੀ ਪੱਟੀ ਮੇ ਮੁਕੱਦਮਾ ਜਿਹੜਾ ਇਹਨਾਂ ਤੇ ਦਰਜ ਹੋਇਆ। ਇਸ ਤੋਂ ਇਲਾਵਾ ਜਿਹੜੇ ਖਾਤਿਆਂ 'ਚ ਪੈਸੇ ਗਏ ਨੇ, ਜਸਬੀਰ ਕੌਰ ਦੇ ਖਾਤੇ 'ਚ ਗਿਆ ਜੀ ਚਾਲੀ ਲੱਖ ਤਰੇਹਠ ਹਜ਼ਾਰ ਤਿੰਨ ਸੌ ਵੀਹ ਰੁਪਈਏ, ਰਾਜਵਿੰਦਰ ਕੌਰ ਜਿਹੜੀ ਤਰਨਤਾਰਨ ਦੀ ਆ ਬਤਾਲੀ ਲੱਖ ਤੇਈ ਹਜ਼ਾਰ ਇੱਕ ਸੌ ਇੱਕੀ ਰੁਪਈਏ, ਸਰਤਾਜ ਸਿੰਘ ਜਿਹੜੇ ਤਰਨਤਾਰਨ ਦੇ ਨੇ ਉਹ ਵੀ ਦਸੌਂਦੀ ਮਲ ਦੇ ਪੰਦਰਾਂ ਲੱਖ ਤਰੇਹਠ ਹਜ਼ਾਰ ਇੱਕ ਤੇ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਇੱਕ ਉਹਨਾਂ ਦੇ ਖਾਤੇ 'ਚ ਗਿਆ। ਵਿਕਰਮਜੀਤ ਜਿਹੜੇ ਹੁਸ਼ਿਆਰ ਨਗਰ ਅੰਮ੍ਰਿਤਸਰ ਦੇ ਨੇ ਦਸ ਲੱਖ ਬਿਆਸੀ ਹਜ਼ਾਰ ਇੱਕ, ਦੋ ਲੱਖ ਤਰੇਹਠ ਹਜ਼ਾਰ ਇੱਕ, ਅਠਾਰਾਂ ਲੱਖ ਪੈਂਤੀ ਹਜ਼ਾਰ ਇੱਕ ਤੇ ਸੱਤ ਲੱਖ ਤਰਾਨਵੇਂ ਹਜ਼ਾਰ ਇੱਕ ਉਹਨਾਂ ਦੇ ਖਾਤੇ 'ਚ ਗਿਆ। ਗੁਰਮੀਤ ਕੌਰ ਜਿਹੜੇ ਦਸੌਂਦੀ ਮਲ ਦੇ ਆ ਤਰਨਤਾਰਨ ਤੋਂ, ਦੋ ਚੈੱਕ ਉਹਨਾਂ ਦੇ ਖਾਤੇ 'ਚ ਗਏ ਇੱਕੀ ਲੱਖ ਤਿਰਾਸੀ ਹਜ਼ਾਰ ਤੇ ਅਠਵੰਜਾ ਹਜ਼ਾਰ ਰੁਪਏ ਦਾ ਇੱਕ ਚੈੱਕ ਗਿਆ। ਔਰ ਇਹ ਸਾਰੇ ਜਿੰਨੇ ਵੀ ਚੈੱਕ ਗਏ ਆ, ਇਹ ਜਿਹੜੇ ਪਿੰਡ ਅਸੀਂ ਮੈਂ ਜ਼ਿਕਰ ਕਰ ਰਿਹਾ, ਕਿਸੇ ਦੇ ਵੀ ਕੋਈ ਇਹ ਕੰਪਨਸੇਸ਼ਨ ਨਹੀਂ ਸੀ ਬਣਦਾ, ਫਰਜ਼ੀ ਨਾਮ ਬਣਾ ਕੇ ਤੇ ਇਹਦੇ ਕਾਰਨ ਜਿਹੜੀ ਆ ਇਹ ਐਫ ਆਈ ਆਰ ਹੋਈ ਆ। ਆ ਸਾਰੀ ਇਹਦੀ ਡਿਟੇਲ ਆ ਜਿਹਦਾ ਮੈਂ ਹੁਣ ਪ੍ਰੋਪਰ ਇਹਦਾ ਇਨਵੈਸਟੀਗੇਸ਼ਨ ਜਿਹੜੀ ਕਰ ਰਿਹਾ। ਦੂਜੀ ਗੱਲ ਜੋ ਮੈਨੂੰ ਹੁਣ ਹੋਰ ਇੱਕ ਪਤਾ ਲੱਗੀ ਆ, ਇੱਕ ਤੇ ਮੈਡਮ ਦੀ ਇਹ ਮਜਬੂਰੀ ਸੀ, ਹਾਈ ਕੋਰਟ ਵੀ ਦਿਆਂਗੇ ਸਾਰੇ ਐਵੀਡੈਂਸ, ਔਰ ਜੋ ਉਹਨਾਂ ਨੇ ਮੈਨੂੰ WhatsApp ਦੇ ਉੱਤੇ ਫੋਨ ਕਰਕੇ ਮੈਨੂੰ ਕੰਟੈਕਟ ਕਰਨ ਦਾ ਮਤਲਬ ਕੀ ਬਣਦਾ ਮੈਡਮ ਦੇ ਘਰ ਵਾਲੇ ਦਾ, ਸਤਿ ਸ੍ਰੀ ਅਕਾਲ ਸਰ ਮੈਂ ਜੁਗਰਾਜ ਸਿੰਘ ਜੀ, ਮਤਲਬ ਕਿਉਂ ਮੈਨੂੰ ਕੰਟੈਕਟ ਕਰ ਰਿਹਾ ਉਹ, ਔਰ ਉਹ ਬਾਅਦ ਚ ਆਪਣੀ ਮਜਬੂਰੀ ਦੱਸ ਰਹੇ ਆ ਦੋਨੋਂ ਜੀ ਮੈਨੂੰ। ਔਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਠੀਕ ਹੈ ਜੇ ਇੰਨੀ ਮਜਬੂਰੀ ਬਣ ਜੂ ਦੋ ਚਾਰ ਰਿਜੈਕਟ ਕਰ ਦਿਓ, ਜੇ ਤੁਸੀਂ ਜ਼ਿਆਦਾ ਨਹੀਂ। ਫੇਰ ਇਹਨਾਂ ਦਾ ਰਾਤ ਮੈਸੇਜ ਆ, ਫੋਨ ਰਿਕਾਰਡ ਨੇ ਮੇਰੇ ਕੋਲ, ਜਿਹੜਾ ਰਾਤ ਕਿੰਨੇ ਵਜੇ ਕਾਲ ਆਈ ਉਹ ਵੀ ਤੁਹਾਨੂੰ ਦੱਸ ਦਿੰਦਾ। ਲੇਟੈਸਟ ਜਿਹੜੀ ਕਾਲ ਆਈ ਹੈ ਜੁਗਰਾਜ ਸਿੰਘ ਵੱਲੋਂ, ਇਹ ਮੈਨੂੰ ਆਉਂਦੀ ਆ ਜੀ ਸੱਤ ਵੱਜ ਕੇ ਸੋਲਾਂ ਮਿੰਟ ਤੇ। ਔਰ ਉਦੋਂ ਉਹਨਾਂ ਨੇ ਕਿਹਾ ਵੀ ਮੈਨੂੰ ਮੁੰਡਾ ਭੇਜੋ, ਉੱਥੇ ਡੀਸੀ ਦਫ਼ਤਰ ਰਿਕਾਰਡ ਰਿਕਾਰਡਿੰਗ ਕਢਾ ਲਓ। ਪਿੰਦਰ ਗਿਆ ਤਿੱਬੜ ਤੋਂ ਕਾਗਜ਼ ਦੇ ਕੇ ਆਇਆ। ਔਰ ਉਹ ਵੀ ਕਾਗਜ਼ ਉਹ ਕਹਿੰਦੇ ਜੀ ਫੋਟੋ ਸਟੇਟ ਗਲਤ ਹੈ, ਇਸ ਕਰਕੇ ਮੈਡਮ ਕਹਿੰਦੇ ਆ ਜੀ ਇਹਦੀ ਫੋਟੋ ਕਾਰਨ ਪੜ੍ਹਿਆ ਨਹੀਂ ਜਾ ਰਿਹਾ, ਮੈਂ ਤਾਂ ਦਿੱਤੇ ਆ। ਸੋ ਦੂਜੀ ਗੱਲ, ਇੱਕ ਹੋਰ ਕੇਸ ਪਤਾ ਲੱਗਿਆ ਕਿ ਜਿਹੜਾ ਜਦੋਂ ਇਹ ਮੈਡਮ ਪੱਟੀ ਵਾਲੇ ਏਰੀਆ 'ਚ ਲੱਗੇ ਰਹੇ ਆ, ਉੱਥੇ ਤਾਰੋਂ ਪਾਰ ਜਿਹੜੀ ਜ਼ਮੀਨ ਬੀਐਸਐਫ ਦੇ ਅਗਲੇ ਬੰਨੇ ਜਿਹੜੀ ਹੁੰਦੀ ਆ, ਉਹਦੇ ਵਿੱਚ ਵੀ ਬੜਾ ਵੱਡਾ ਘਪਲਾ ਕੀਤਾ। ਉਹਦੇ 'ਚ ਮੈਡਮ ਦੇ ਘਰੇ ਇੱਕ ਆਮ ਬੰਦਾ ਵਿਚਾਰਾ ਗਰੀਬ ਮਾਤੜ ਜਿਹੜਾ ਕੰਮ ਕਰਦਾ ਸੀਗਾ ਤੇ ਦੋ ਲੋਕ ਸ਼ਾਇਦ ਹੋਰ ਆ, ਔਰ ਉਹਦਾ ਅਕਾਊਂਟ ਖੁਲਵਾਇਆ ਗਿਆ। ਉਹਦਾ ਅਕਾਊਂਟ ਖੁਲਵਾ ਕੇ ਸਰਕਾਰ ਨੂੰ ਲਿਖਿਆ ਗਿਆ ਕਿ ਇਹਨਾਂ ਅਕਾਊਂਟਾਂ ਦੇ ਵਿੱਚ ਸਾਰੇ ਪੈਸੇ ਪਾਏ ਜਾਣ, ਕੰਪਨਸੇਸ਼ਨ ਜਿਹੜੀ ਵੀ ਹੈ। ਉਹਨਾਂ ਦੇ ਅਕਾਊਂਟਾਂ 'ਚ ਪੈਸੇ ਆਉਂਦੇ ਆ ਔਰ ਉਹ ਪੈਸੇ ਵੀ ਜਿਹੜੇ ਆ ਏਟੀਐਮਸ ਦੇ ਨਾਲ ਮੈਡਮ ਕੋ ਏਟੀਐਮ ਉਸ ਬੰਦੇ ਦਾ ਲੈ ਲਿਆ ਤੇ ਏਟੀਐਮ ਦੇ ਨਾਲ ਵਿਡਰਾਲ ਹੋਏ ਆ ਸਾਰੇ, ਜਿਹੜਾ ਕਿ ਕੋਈ ਲੁਕਾ ਨਹੀਂ ਸਕਦਾ। ਔਰ ਉਹ ਏਟੀਐਮ ਦੇ ਨਾਲ ਵਿਡਰਾਲ ਹੋਏ, ਖਰਚੇ ਗਏ। ਅੱਛਾ, ਹੁਣ ਮੈਂ ਬਿਨਾਂ ਨਾਂ ਲਏ ਵੀ ਇਹ ਗੱਲ ਦੱਸ ਦਿੰਨਾ ਕਿ ਕੁਝ ਪੈਸੇ ਜਿਹੜੇ ਖਾਤਿਆਂ 'ਚ ਆਏ, ਕਿਸੇ ਅਫਸਰ ਵੱਲੋਂ ਉਹ ਪੈਸੇ ਏਟੀਐਮ ਲੈ ਕੇ, ਮੈਂ ਕੋਟ ਨਹੀਂ ਕਰ ਰਿਹਾ ਵੀ ਕਿਹੜਾ ਅਫਸਰ ਸੀਗਾ, ਉਹ ਪੈਸੇ ਲੈ ਕੇ ਏਟੀਐਮ ਲੈ ਕੇ ਜਹਾਜ਼ ਤੇ ਚੜ੍ਹ ਜਾਂਦੇ ਨੇ। ਅਫਸਰ ਸਾਹਿਬਾਨ ਜਿਹੜਾ ਵੀ ਕੋਈ ਸੀਗਾ, ਉਹ ਕਹਿੰਦੇ ਥਾਈਲੈਂਡ ਪਹੁੰਚ ਗਏ ਅਫਸਰ ਉਹ, ਔਰ ਇਸੇ ਏਟੀਐਮ ਦੇ ਨਾਲ ਉਹ ਉੱਥੇ ਪੈਸੇ ਏਟੀਐਮ ਦੇ ਥਰੂ ਸ਼ਾਪਿੰਗ ਵੀ ਹੁੰਦੀ ਆ, ਖਰਚੇ ਵੀ ਹੁੰਦੇ ਆ, ਔਰ ਏਟੀਐਮ ਦੇ ਸਾਰੇ ਸਰਕਾਰੀ ਪੈਸੇ ਦੀ ਦੁਰਵਰਤੋਂ ਉੱਥੇ ਵੀ ਹੋਏ। ਜਿਹੜਾ ਵੀ ਅਫਸਰ ਗਿਆ ਉਹ ਔਨ ਰਿਕਾਰਡ ਹੋਏਗਾ, ਉਹਦੀ ਮੈਂ ਘੋਖ ਕਰਕੇ ਔਰ ਪ੍ਰੋਪਰ ਨਾਂ ਲੈ ਕੇ ਵੀ ਬੋਲਾਂਗਾ ਜਦੋਂ ਮੇਰੇ ਕੋਲ ਉਹ ਤੱਥ ਆ ਜਾਣਗੇ। ਮੈਂ ਰਿਕੁਐਸਟ ਕੀਤੀ ਆ ਕਿਸੇ ਨੂੰ ਕਿ ਇਹਨਾਂ ਦਾ ਰਿਕਾਰਡ ਮੈਨੂੰ ਦਿੱਤਾ ਜਾਏ। ਜਿੱਥੇ ਆ ਬਲਾਕ ਸੰਮਤੀਆਂ ਛੱਡੀਆਂ ਮੇਰੀਆਂ ਛੇ, ਉੱਥੇ ਅਕਾਲੀ ਦਲ ਦੇ ਕਾਗਜ਼ ਰੱਦ ਕਰਾਤੇ ਆ, ਕਿਉਂਕਿ ਸੰਧੀ ਆ ਨਾ ਭਰਾਵਾਂ ਭਰਾਵਾਂ ਦੀ, ਉਹ ਇਹ ਕੋਈ ਪ੍ਰੋਬਲਮ ਨਹੀਂ ਆ। ਜਿੱਥੇ ਮਰ ਸੰਧੀਆਂ ਸੁੰਧੀਆਂ ਅਸੀਂ ਮੈਚ ਖੇਡਣ ਵਾਲੇ ਆ, ਇਕੱਲੇ ਸਿੰਗਲ ਮੈਨ ਬੰਦਾ ਮੈਚ ਖੇਡੀਦਾ, ਟੀਮ ਆ ਮੇਰੀ ਸਾਰੀ। ਜੇ ਆ ਯਾਰੀਆਂ ਯੂਰੀਆਂ ਪਾ ਕੇ ਵਿਰੋਧੀਆਂ ਨਾਲ ਇਲੈਕਸ਼ਨਾਂ ਲੜੀਆਂ ਤੇ ਇਲੈਕਸ਼ਨਾਂ ਟੱਟੂ ਲੜਦੀਆਂ ਇਹਨਾਂ ਲੀਡਰਾਂ ਨੇ, ਜਾਨ ਇਹਨਾਂ 'ਚ ਦਮ ਹੈ ਨਹੀਂ, ਗੱਲਾਂ ਮਾਰਦੇ ਨੇ। ਆਹ ਬੈਠਾ ਬਰਿੰਦਰਮੀਤ ਸਿੰਘ ਪਾਹੜਾ, ਮਹੀਨੇ ਰਹਿ ਗਏ ਛੇ, ਜਿੱਦਣ ਮਰਜ਼ੀ ਮੈਚ ਪਾ ਕੇ ਵੇਖ ਲੈਣ। ਅੱਜ ਵੀ ਮੇਰਾ ਓਪਨ ਚੈਲੰਜ ਆ, ਦਮ ਆ ਤੇ ਮੈਚ ਪਾਓ, ਦੁਬਾਰਾ ਬਹਾਲ ਕਰਾ ਮੇਰੀਆਂ ਇੱਕੀ ਇਲੈਕਸ਼ਨਾਂ। ਜੇ ਇੱਕੀ ਬਲਾਕ ਸੰਮਤੀਆਂ 'ਚ ਮੈਜੋਰਿਟੀ ਦੇ ਨਾਲ ਸੰਮਤੀ ਪਾਹੜੇ ਦੀ ਨਾ ਬਣੇ, ਮੈਂ ਪਹਿਲਾਂ ਅਸਤੀਫਾ ਲਿਖ ਕੇ ਇਹਦੇ ਹੱਥ 'ਚ ਫੜਾ ਦਿੰਦਾ ਕਿ ਜੇ ਮੇਰੀ ਮੈਜੋਰਿਟੀ ਨਾ ਬਣੇ ਤੇ ਜਾਂ ਮੇਰਾ ਅਸਤੀਫਾ ਮੇਰਾ ਤੈਨੂੰ ਪਹਿਲਾਂ ਰਿਟਰਨ ਦੇ ਦਿਆਂਗਾ। ਇਹ ਤੋਂ ਵੱਧ ਤੇ ਮੈਂ ਕੁਝ ਨਹੀਂ ਕਹਿ ਸਕਦਾ। ਸੋ ਇਸ ਕਰਕੇ ਬਹੁਤਾ ਮੇਰਾ ਇਹ ਮੈਨੂੰ ਲੱਗਦਾ ਬੋਕਰ ਬੁੱਕਰ ਵਾਲਿਆਂ ਦੇ ਖਿਲਾਫ ਇੰਨਾ ਕੋਈ ਜ਼ੋਰ ਲਾਉਣ ਦੀ ਲੋੜ ਨਹੀਂ।
ਜ਼ਿਲ੍ਹਾ ਪ੍ਰਧਾਨ ਹੋ।
ਵੀ ਤਗੜੇ ਹੋ, ਇੱਕ ਇੱਕ ਚੀਜ਼ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਕੱਢਾਂਗਾ, ਜਿੱਥੇ ਜਿੱਥੇ ਦੇ ਕੇਸ ਅੜੇ ਆ ਉਹ ਕੱਢਾਂਗਾ। ਤੇ ਭਗਵੰਤ ਮਾਨ ਜੀ ਨੂੰ ਮੇਰਾ ਸਵਾਲ ਆ ਕਿ ਭਗਵੰਤ ਮਾਨ ਜੀ, ਆ ਜਿਹੜੇ ਹੋਲਡਿੰਗ ਏਅਰਪੋਰਟਾਂ ਤੇ ਰੇਲਵੇ ਸਟੇਸ਼ਨਸ ਦੇ ਉੱਤੇ ਸ਼ਹਿਰਾਂ 'ਚ ਲਾਏ ਆ ਕਿ ਜ਼ੀਰੋ ਟੋਲਰੈਂਸ ਕਰਪਸ਼ਨ ਦੇ ਵਿੱਚ, ਪਹਿਲਾਂ ਇੱਕ ਵੀਡੀਓ ਸੀ ਬਲਜੀਤ ਸਿੰਘ, ਮੇਰੇ ਕੋਲ ਡਾਇਰੀ ਸੁਖਬੀਰ ਬਾਦਲ ਵਾਲੀ ਜਾਂ ਹੋਰ ਨਹੀਂ ਲਾਲ ਲੂਲ ਡਾਇਰੀਆਂ, ਮੇਰੀ ਡਾਇਰੀ ਆ ਆ ਇੱਥੇ ਅੰਦਰਲੇ ਬੰਨੇ ਹੁੰਦਾ ਨਾ ਦਿਲ, ਇਹਦੇ ਤੇ ਲਿਖਣਾ। ਇੱਕ ਬਲਜੀਤ ਸਿੰਘ ਦਾ ਨਾਂ ਸੀ ਤੇ ਇੱਥੇ ਹੁਣ ਮੈਡਮ ਦਾ ਲਿਖ ਲਿਆ ਮੈਂ ਅੰਦਰ ਆਪਣੇ। ਸੋ ਇਸ ਕਰਕੇ ਰਾਜਨੀਤੀ ਇਹਨਾਂ ਲੋਕਾਂ ਕਰਕੇ ਵੀ ਕਈ ਵਾਰ ਕਰਨੀ ਪੈਂਦੀ ਹੈ ਛੋਟੀ ਏਜ ਦਾ। ਜੇ ਇਹੋ ਜਿਹੇ ਅਫਸਰ ਜਿਹੜੇ ਕੱਲ੍ਹ ਅਜੇ ਐਸਡੀਐਮ ਬਣੇ ਆ ਤੇ ਇਹ ਕਰਪਸ਼ਨਾਂ ਕਰ ਕਰਕੇ ਤੇ ਉਹਨਾਂ ਕੁਰਸੀਆਂ ਤੇ ਲੋਕਾਂ ਨੂੰ ਕੀ ਇਨਸਾਫ ਦੇਣਗੇ? ਮੁੱਖ ਮੰਤਰੀ ਸਾਹਿਬ, ਮੇਰੀ ਤੁਹਾਨੂੰ ਲਾਸਟ 'ਚ ਅਪੀਲ ਆ ਕਿ ਇਸ ਮੈਡਮ ਦੇ ਖਿਲਾਫ ਜਲਦ ਤੋਂ ਜਲਦ, ਮੈਨੂੰ ਪਤਾ ਲੱਗਿਆ ਕਿ ਇਹਦੇ ਖਿਲਾਫ ਜਿਹੜੀ ਆ ਚਲਾਨ ਜਿਹੜਾ ਪੇਸ਼ ਕਰਤਾ ਗਿਆ ਔਰ ਇਹਦੇ ਜਿਹੜੇ ਹੋਰ ਵੀ ਇਨਕੁਆਇਰੀਆਂ ਜਿਹੜੀਆਂ ਦੱਬੀਆਂ ਪਈਆਂ ਉਹਨਾਂ ਨੂੰ ਖੋਲ੍ਹਿਆ ਜਾਵੇ ਔਰ ਇਸ ਮੈਡਮ ਨੂੰ ਬਣਦੀ ਸਜ਼ਾ ਦੇ ਕੇ ਡਿਸਮਿਸ ਨੌਕਰੀ ਤੋਂ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ 'ਚ ਮੈਂ ਰਿਟਨ ਸ਼ਿਕਾਇਤ ਵੀ ਤੁਹਾਨੂੰ ਵੀ ਦਿਆਂਗਾ ਤੇ ਹਾਈ ਕੋਰਟ ਵੀ ਜਾਵਾਂਗਾ। ਸੋ ਇਹੋ ਮੇਰੀ ਬੇਨਤੀ, ਜੇ ਕੋਈ ਕਿਸੇ ਨੂੰ ਸਵਾਲ ਆ ਤੇ ਉਹ ਕਰ ਸਕਦਾ। ਮੈਡਮ ਤੇ ਦਸ ਵਜੇ ਵੀ ਰਾਤ ਕੀਤਾ ਹੌਲੀ ਜੀ ਨਾਲ, ਕਹਿੰਦੇ ਐਮਐਲਏ ਸਾਹਿਬ ਅਸੀਂ ਗਲਤ ਨਹੀਂ ਜੇ ਕਰਨਾ। ਮੈਂ ਕਿਹਾ ਵਧੀਆ ਗੱਲ ਆ ਜੀ, ਤੇ ਮੇਰੇ ਕੋਲ ਰਿਕਾਰਡ ਨੇ ਸਾਰੇ, ਸਕਰੀਨਸ਼ਾਟ ਲੈ ਕੇ ਫੋਟੋ ਕਾਪੀਆਂ ਕੀਤੀਆਂ ਨੇ। ਮੈਡਮ ਨੇ ਖੁਦ ਕਿਹਾ ਮੈਨੂੰ, ਪਰਸੋਂ ਵੀ ਆਇਆ ਰਾਤ ਫੋਨ, ਫਿਰ ਇਹਨਾਂ ਦੇ ਫੋਨ ਤੋਂ ਇਹਨਾਂ ਦੇ ਹਸਬੈਂਡ ਨੇ ਵੀ ਗੱਲ ਕੀਤੀ ਆ, ਕਹਿੰਦੇ ਕਿ ਮੈਂ ਅਜੇ ਮੈਡਮ ਹੁਣੇ ਘਰ ਆਏ ਆ, ਮੈਂ ਜੁਗਰਾਜ ਸਿੰਘ ਬੋਲਦਾ ਤੇ ਮੈਂ ਉਹਨਾਂ ਦਾ ਹਸਬੈਂਡ ਆ, ਅਸੀਂ ਤੇ ਤੁਹਾਨੂੰ ਅੰਮ੍ਰਿਤਸਰੋਂ ਫੋਨ ਵੀ ਕਰਾਏ ਆ ਤੇ ਅਸੀਂ ਤੇ ਕਾਂਗਰਸ ਦਾ ਮੈਂ ਇੰਟਕ ਦਾ ਪੱਕਾ ਬੰਦਾ, ਜ਼ਿਲ੍ਹਾ ਪ੍ਰਧਾਨ ਆ, ਤੇ ਸਾਡਾ ਧਿਆਨ ਰੱਖਿਓ, ਚਾਹ ਵੀ ਪੀਣੀ ਆ ਇਕੱਠੇ। ਮੈਂ ਕਿਹਾ ਠੀਕ ਹੈ ਜੀ, ਮੈਂ ਬਤੌਰ ਐਮਐਲਏ ਕਹਾਂਗਾ ਜੀ, ਜੇ ਕੋਈ ਕਹਿ ਰਿਹਾ। ਮੈਂ ਕਿਹਾ ਜ਼ਰੂਰ ਜੀ, ਮੈਂ ਤੁਹਾਡੇ ਆਫਿਸ ਆ ਕੇ ਚਾਹ ਪੀਵਾਂਗੇ ਆਪਾਂ। ਸੋ ਇਸ ਕਰਕੇ ਉਸ ਤੋਂ ਬਾਅਦ ਜਦੋਂ ਉਹਦੇ ਮਤਲਬ ਮੈਡਮ ਦੇ ਫੋਨ ਤੋਂ ਜੁਗਰਾਜ ਸਿੰਘ ਹੁਣੀ ਗੱਲ ਕਰ ਰਹੇ ਆ ਤੇ ਫਿਰ ਉਹ ਸ਼ੋਰ ਹੀ ਆ ਨਾ ਕਿ ਜੇ ਉੱਥੇ ਜਾ ਕੇ ਮੈਂ ਕਾਗਜ਼ ਫੜਾਏ ਉਹਨਾਂ ਨੂੰ, ਉੱਥੇ ਉਹਨਾਂ ਦੇ ਸੀਸੀਟੀਵੀ ਕੈਮਰੇ ਨੇ ਡੀਸੀ ਆਫਿਸ, ਐਸਡੀਐਮ ਆਫਿਸ ਦੇ ਵਿੱਚ, ਤੇ ਇਸ ਕਰਕੇ ਮੈਂ ਉਹਨਾਂ ਨੂੰ ਡਾਕੂਮੈਂਟ ਦਿੱਤੇ ਨੇ।